ਮੈਂ ਬਟਾਲੇ ਤੋਂ ਹਾਂ। ਮੇਰੀ ਮੰਮਾ ਦੀ ਸ਼ੂਗਰ ਨਾ ਹਫਤਾ ਹੋ ਗਿਆ ਸੀ, ਬੜੀ ਹਾਈ ਆਉਣ ਡਈ ਸੀ ਤੇ ਮੈਂ ਸਿਸਟਰ ਜੀ ਕੋਲ ਪ੍ਰੇਅਰ ਕਰਵਾਈ ਤੇ ਕੱਲ੍ਹ ਪਰਸੋਂ ਦੀ ਹੁਣ ਥੋੜ੍ਹੀ ਕੰਟਰੋਲ ਹੈਗੀ ਆ। ਹੁਣ ਮੈਂ ਸਵੇਰੇ ਕੱਲ੍ਹ ਮਾਰਨਿੰਗ ਤੇ ਰਾਤੀ ਚੈੱਕ ਕੀਤੀ, 290 ਸੀ, ਹਾਈ ਤੋਂ ਨੀਚੇ ਆਉਂਦੀ ਨਹੀਂ ਸੀ ਹੈਗੀ। ਫਿਰ
ਪਹਿਲਾਂ ਕਿੰਨੀ ਸੀ? ਪਹਿਲਾਂ ਕਿੰਨੀ ਸੀ ਜਦੋਂ ਪ੍ਰੇਅਰ ਕਰਾਈ?
HI high, ਮਤਲਬ ਹਾਈ ਆ ਰਹੀ ਸੀ, ਨਿਸ਼ਾਨ ਉਹਦਾ ਹਾਈ ਦੇ ਰਿਹਾ ਸੀ। ਤੇ ਮੈਂ ਵੀ ਜੌਬ ਕਰਦੀ ਸੀ, ਮੈਨੂੰ ਛੁੱਟੀ ਨਹੀਂ ਸੀ ਮਿਲਦੀ, ਪਰ ਮੈਂ ਰੱਬ ਤੋਂ ਮਾਫੀ ਮੰਗਣਾ ਚਾਹੁੰਦੀ, ਪਰ ਮੈਂ ਉੱਥੇ ਝੂਠ ਹੀ ਬੋਲਿਆ। ਪਰ ਮੈਂ ਅੱਜ ਸੋਚਿਆ ਸੀ ਕਿ ਅੱਜ ਮੈਂ ਚਰਚ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ। ਤੇ ਮੈਂ ਆਪਣੀ ਮੰਮਾ ਨੂੰ ਲੈ ਕੇ ਆਈ ਸੀ, ਪਰ ਹੁਣ ਮੇਰੀ ਮੰਮਾ ਦੀ ਸ਼ੂਗਰ ਜਿਹੜੀ ਕੰਟਰੋਲ ਹੋ ਗਈ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਮੇਰੀ ਪਹਿਲਾਂ ਵੀ ਜੀਵਨ ਦੀ ਗਵਾਹੀ ਆ, ਮੇਰੀ ਆਈਜ਼ ਦਾ ਆਪਰੇਟ ਹੋਇਆ ਸੀ ਤੇ ਮੇਰੇ ਹਫਤਾ ਇੱਕ ਬਹੁਤ ਜ਼ਿਆਦਾ ਅੱਖ ਤੇ ਸਵੈਲਿੰਗ ਸੀ ਤੇ ਮੈਂ ਸਿਸਟਰ ਕੋਲ ਪ੍ਰੇਅਰ ਕਰਵਾਉਂਦੀ ਰਹੀ ਸੀ ਤੇ ਮੇਰੀ ਜਿਹੜੀ ਸਵੈਲਿੰਗ ਸੀ ਉਹ ਠੀਕ ਹੋ ਗਈ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਜੈ ਮਸੀਹ।
ਜ਼ੋਰ ਨਾਲ ਤਾੜੀ ਮਾਰ ਕੇ ਪਰਮੇਸ਼ਰ ਦੀ ਮਹਿਮਾ ਕਰਾਂਗੇ। ਅੱਜ ਤੋਂ ਬਾਅਦ ਤੁਹਾਡੀ ਸ਼ੂਗਰ ਨਹੀਂ ਵਧੇਗੀ, ਨਾਰਮਲ ਹੀ ਰਹੇਗੀ ਯੀਸ਼ੂ ਦੇ ਨਾਮ 'ਚ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਪ੍ਰੇਮ ਕਰਦਾ ਆਪਣੇ ਲੋਕਾਂ ਨੂੰ। ਉਹ ਨਹੀਂ ਚਾਹੁੰਦਾ ਮੇਰੇ ਲੋਕ ਦੁੱਖਾਂ 'ਚ ਤੇ ਬਿਮਾਰੀਆਂ ਵਿੱਚ ਰਹਿਣ, ਹਾਲਾਤਾਂ ਵਿੱਚ ਰਹਿਣ। ਇੰਨੀ ਇਹਨਾਂ ਦੀ ਸ਼ੂਗਰ ਵੱਧ ਚੁੱਕੀ ਸੀ ਕਿ ਇਹਨਾਂ ਦਾ ਬਾਥਰੂਮ ਵੀ ਉੱਤੇ ਨਿਕਲਣ ਡਿਆ ਸੀ। ਇਸੇ ਤਰ੍ਹਾਂ ਹੀ ਨਾ? ਹਾਲੇਲੂਇਆ, ਹਾਲੇਲੂਇਆ। ਔਰ ਜ਼ੋਰ ਨਾਲ ਤਾੜੀ ਮਾਰਾਂਗੇ ਪ੍ਰਭੂ ਦੀ ਇਹਨਾਂ ਗਵਾਹੀਆਂ ਵਾਸਤੇ।